ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਇਨਕਲਾਬ ਜਿੰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਨਕਲੀ ਪ੍ਰਧਾਨ ਮੁਰਦਾਬਾਦ! ਨਕਲੀ ਪ੍ਰਧਾਨ ਮੁਰਦਾਬਾਦ! ਸਿੱਧੂ ਸਾਹਿਬ ਵੀ ਆ ਗਏ, ਆ ਜਾਓ ਜਰਾ ਸਾਡੇ
ਨਾਮ ਹੈ ਜੀ ਤੁਹਾਡਾ? ਕੀ ਹੋਇਆ ਕੀ ਸੀ ਜੀ? ਧਰਨਾ ਲਾਇਆ ਕਿਉਂ ਹੈ ਜੀ?
ਸਾਡਾ 6-7 ਫੁੱਟ ਦਾ ਭਤੀਜਾ ਮੇਰਾ, ਨਾ ਉਹਦਾ ਮਾਂ ਨਾ ਪਿਓ, ਕੱਲਾ ਸੀਗਾ ਆਟੋ 'ਚ ਬੈਠਾ। ਫੜ ਕੇ ਲਿਆ ਕੇ ਮੁੰਡੇ ਸੰਜੇ ਨੇ ਉਹਨੂੰ ਇੰਨਾ ਮਾਰਿਆ, ਜਾਨੋਂ ਹੀ ਮਾਰ ਗਿਆ।
ਕਿੰਨੇ ਦਿਨ ਪਹਿਲੇ ਦੀ ਗੱਲ ਹੈ ਜੀ? ਇਹ ਕਦੋਂ ਦੀ ਗੱਲ ਹੈ ਜੀ? ਕਦੋਂ ਦੀ ਗੱਲ ਹੈ ਜੀ?
4 ਦਿਨ ਪਹਿਲੇ ਦੀ ਗੱਲ ਹੈ।
Death ਕਦੋਂ ਹੋਈ ਹੈ?
ਅੱਜ ਸਵੇਰੇ ਹੋ ਗਈ ਹੈ।
ਕਹਿੰਦੇ ਫੈਸਲਾ ਫੂਸਲਾ ਹੋ ਗਿਆ ਸੀ ਕੋਈ ਥਾਣੇ, ਉਸ ਤੋਂ ਬਾਅਦ ਘਰੇ ਡੈਥ ਹੋਈ ਹੈ।
ਤੇ ਉਹ ਆਂਦੇ ਮਾਰਨ ਨਾਲ ਹੀ ਹੋਈ ਹੈ।
ਉਹਦੇ ਮਾਰਨ ਨਾਲ ਹੀ ਹੋਈ?
ਉਹ ਐਡਾ 6-7 ਫੁੱਟ ਦਾ ਬੰਦਾ, ਉਹਨੂੰ ਕੋਈ ਬਿਮਾਰੀ ਨਹੀਂ, ਕੋਈ ਦੁੱਖ ਨਹੀਂ, ਤਕਲੀਫ ਨਹੀਂ।
ਮਾਰ ਕਿਹਦੇ ਨਾਲ ਮਾਰਿਆ ਜੀ?
ਹਾਏ, ਲੈ ਗਏ ਸੀ, ਮੈਨੂੰ ਨਹੀਂ ਪਤਾ, ਮੈਂ ਨਹੀਂ ਦੇਖਿਆ ਕਿਹਦੇ ਨਾਲ ਮਾਰਿਆ ਉਹਨਾਂ ਨੇ।
ਮੇਰਾ ਨਾਂ ਰਾਣੀ ਹੈ। ਗੱਲ ਬਸ ਮਹੱਲੇ 'ਚ ਮੁੰਡੇ ਲੜੇ ਨੇ, ਮੁੰਡਾ ਸਾਡਾ ਇਕੱਲਾ ਖੜਾ ਸੀ, ਜਿਹੜਾ ਸੰਜੇ ਨਾਮ ਦਾ ਮੁੰਡਾ ਏ, ਉਹ ਆਇਆ, ਉਹਨੇ ਕਿੰਨੇ ਮੁੰਡੇ ਲਿਆ ਕੇ ਉਹਨੂੰ ਚੰਗੀ ਤਰ੍ਹਾਂ ਪੂਰੀ ਬਸਤੀ 'ਚ ਨਾ ਜੋ ਇਹਦੇ 'ਚ ਧੱਕਾ ਕਲੋਨੀ 'ਚ ਉਹਨੂੰ ਲਿਜਾ ਲਿਜਾ ਕੇ ਕੁੱਟ ਕੇ ਸਿਰ 'ਚ ਮੁੱਕੇ ਮਾਰੇ ਉਹਨੂੰ, ਫਿਰ ਉਹਨੂੰ ਥਾਣੇ 'ਚ ਲੈ ਗਏ। ਅਸੀਂ ਉਹਨੂੰ ਛੁਡਾ ਕੇ ਵੀ ਲਿਆਂਦਾ। ਫਿਰ ਉਹ ਦੇਖੋ ਜੀ, 2-3 ਦਿਨਾਂ ਬਾਅਦ ਹੁਣ ਉਹਦੀ ਡੈਥ ਹੋ ਗਈ ਸਵੇਰੇ।
ਕੀ ਪੁਲਿਸ ਨੇ ਮਾਮਲਾ ਦਰਜ ਨਹੀਂ ਕੀਤਾ?
ਪੁਲਿਸ ਨੇ ਮਾਮਲਾ, ਅਸੀਂ ਸਵੇਰ ਦੀ ਰਿਪੋਰਟ ਕਰਾਈ ਹੋਈ ਹੈ, ਉਹਨਾਂ ਨੇ ਕੋਈ ਸਾਨੂੰ ਦੱਸਿਆ ਨਹੀਂ ਕੁਛ ਵੀ।
ਕੀ ਹੁਣ ਪੁਲਿਸ ਆਈ ਹੈ, ਕੀ ਕਹਿ ਰਹੀ ਹੈ ਪੁਲਿਸ ਦਾ ਮਾਮਲਾ?
ਪੁਲਿਸ ਅਜੇ ਕਹਿ ਰਹੀ ਹੈ ਵੀ ਇਹ ਕੋਈ ਨਹੀਂ, ਅਸੀਂ ਕਰਦੇ ਹਾਂ ਜੀ, ਬਸ ਅਜੇ ਇਹੀ ਜਵਾਬ ਦੇ ਰਹੇ ਨੇ, ਹਜੇ ਤਾਂ ਕੋਈ ਜਵਾਬ ਨਹੀਂ ਦੇ ਰਹੇ।
ਮਾਮਲੇ ਨੂੰ ਲੈ ਕੇ ਹੋਇਆ ਗੱਲਬਾਤ ਕੋਈ ਚਿੱਟੇ ਵਿਕਦਾ ਇਲਾਕੇ ਦੇ ਵਿੱਚ, ਤਾਂ ਕਰਕੇ ਇੱਦਾਂ ਰੌਲਾ ਹੋਇਆ ਕੋਈ?
ਨਹੀਂ ਜੀ, ਸਾਨੂੰ ਇਹ ਚਿੱਟੇ ਚੁੱਟੇ ਦਾ ਤਾਂ ਨਹੀਂ ਪਤਾ ਵੀ ਕੀ ਰੌਲਾ ਇਹਨਾਂ ਦਾ, ਬਸ ਇਹ ਮੁੰਡੇ ਦਾ ਹੀ ਰੌਲਾ ਸੀ, ਦੋਨਾਂ ਮੁੰਡਿਆਂ ਦਾ ਬਸ ਇਹ। ਹਾਂਜੀ, ਬਸ ਇਹਨਾਂ ਦੀ ਇਹੀ ਗੱਲਬਾਤ ਹੋਈ ਹੈ।
ਜਦ ਤੱਕ ਜਾਮ ਲੱਗਿਆ ਰਹੂਗਾ, ਜਦ ਤੱਕ ਤੁਹਾਡੀ ਕਾਰਵਾਈ?
ਹਾਂ, ਜਦ ਤੱਕ ਸਾਡਾ ਫੈਸਲਾ ਨਹੀਂ ਹੁੰਦਾ, ਇਹ ਜਾਮ ਲੱਗਿਆ ਰਹੇਗਾ। ਫੈਸਲਾ ਹੁਣ ਨਿਬੇੜ ਦੋ, ਹੁਣ ਅਸੀਂ ਜਾਮ ਚੱਕ ਦਿੰਦੇ ਹਾਂ।
ਬੱਚੇ ਬੰਦਾ ਮਰਿਆ ਤੇ ਉਹਨਾਂ ਕਹਾ ਬਿਆਨ ਲਿਖਾਓ, ਬਿਆਨ ਲਿਖ ਕੇ ਕਾਰਵਾਈ ਕਰ ਦਿੰਦੇ ਆ। ਗੱਲ ਅਜੇ ਕੋਈ ਸਾਹਮਣੇ ਨਹੀਂ ਆਈ। ਕਾਰਵਾਈ ਨਹੀਂ, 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 ਬਿਲਕੁਲ ਨਹੀਂ। ਵੇਖੋ, ਬੱਚੀ ਗੁੰਮ ਹੋਈ ਸੀ, ਸਾਰਿਆਂ ਨੂੰ ਪਤਾ ਇਹ ਗੱਲ ਦਾ, ਸਾਰੇ ਚੈਨਲਾਂ ਨੂੰ ਪਤਾ। ਉਹ ਬੱਚੀ ਹੁਣ ਲੱਭ ਕੇ ਮੈਂ ਹਸਪੀਟਲ ਛੱਡ ਕੇ ਆਇਆ, ਠੀਕ ਹੈ। ਇੱਕ ਭਰੂਣ ਮਿਲਿਆ ਸੀ, ਉਹਦੀ ਕਾਰਵਾਈ ਕਰ ਰਹੇ ਆ। ਇਹਨਾਂ ਨੂੰ ਕਿਹਾ ਬਿਆਨ ਲਿਖਾ ਦਿਓ, ਜਾਣ ਕੇ ਇੱਥੇ ਬਹਿ ਕੇ ਇਹਨਾਂ ਨੇ ਸੋਚਿਆ ਵੀ ਇੱਥੇ ਬਹਿਣਾ ਸੌਖਾ ਕੰਮ।
ਕਰਦੀ ਹੈਗੀ ਹੈ
ਯਾਰ, ਇੱਕ ਮਿੰਟ ਗੱਲ ਕਰ ਲਾਂਗੇ ਯਾਰ।
ਰੁਕ ਜਾ ਓ ਯਾਰ, ਬਿਆਨ ਲਿਖ।
ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਵੀ ਇਦਾਂ ਕਰਕੇ ਕੋਈ ਬੱਚਾ ਪੂਰਾ ਹੋ ਗਿਆ।
ਅੱਛਾ ਜੀ।
ਤਾਂ ਮੈਂ ਉੱਥੇ ਮੌਕੇ ਤੇ ਪਹੁੰਚਿਆ।
ਅੱਛਾ ਜੀ।
ਹੁਣ ਪਰਿਵਾਰ ਨਾਲ ਗੱਲ ਕਰਦਾ।
ਜੀ।
ਅਗਰ ਜੇ ਕੋਈ ਪੁਲਿਸ ਨੇ ਜੇ ਕੋਈ ਪੁਲਿਸ ਦੀ ਗਲਤੀ ਹੈ ਜਾਂ ਕਿਸੇ ਨੇ ਕੋਈ ਕੁੱਟਮਾਰ ਕਰੀ ਹੈ, ਉਹ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਉਹ ਕਹਿੰਦੇ ਜਿਹੜੇ ਮੁੰਡੇ ਨੇ ਕੁੱਟਿਆ ਉਹ ਚਿੱਟਾ ਵੇਚਦਾ ਕਹਿੰਦੇ।
ਜਿਹੜਾ ਵੀ ਦੋਸ਼ੀ ਹੈ ਉਹਨੂੰ ਜੇਲ੍ਹਾਂ ਦੇ ਵਿੱਚ ਸੁੱਟਾਂਗੇ। ਜਿਹੜਾ ਇਸ ਪਰਿਵਾਰ ਨਾਲ ਕੋਈ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਕਿਸੇ ਨੂੰ ਮਾਰਨ ਦਾ ਕੋਈ ਹੱਕ ਨਹੀਂ। ਮੈਂ ਹੁਣ ਅਫਸਰ ਨੂੰ ਇੱਥੇ ਬੁਲਾਇਆ, ਮੌਕੇ ਤੇ ਗੱਲ ਕਰਾਂਗੇ। ਜਿਹੜਾ ਵੀ ਕੋਈ ਦੋਸ਼ੀ ਪਾਇਆ ਸਖਤ ਸਜ਼ਾ ਦੇਵਾਂਗੇ।
ਉਹ ਕਹਿੰਦੇ ਜੀ
ਪੀੜਤ ਪਰਿਵਾਰ ਨਾਲ ਗੱਲਬਾਤ ਕੀਤੀ ਤੁਸੀਂ ਜੀ?
ਮੈਂ ਤਾਂ ਆਇਆ ਬ੍ਰਦਰ, ਅਜੇ ਖੜੇ ਆ ਕੇ।
ਉਹ ਕਹਿੰਦੇ ਜੀ ਐਮਐਲਏ ਸਾਹਿਬ, ਉਹ ਕਹਿੰਦੇ ਕੋਈ ਪੋਲੀਟੀਕਲ ਬੰਦਿਆਂ ਨੇ ਕੋਈ ਰਾਜੀਨਾਮਾ ਵੀ ਇਹਨਾਂ ਦਾ ਕਰਾਇਆ।
ਕਲਿਆਣ ਦਾ ਨਾਮ ਆ ਰਿਹਾ।
ਉਹਦੇ ਇਸ ਤਰ੍ਹਾਂ ਪਰਸੋਂ ਚੌਥੇ ਇਹਨਾਂ ਦੇ ਕੋਈ ਦਰਖਾਸਤ ਹੋਈ ਸੀ ਦੋਨਾਂ ਪਾਰਟੀਆਂ ਦੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਸਾਰਾ ਪਰਿਵਾਰ ਇੱਕ ਦੂਜੇ ਨੂੰ ਸਹਿਮਤੀ ਨਾਲ ਇਹਨਾਂ ਨੂੰ ਬੱਚਿਆਂ ਨੂੰ ਛੁਡਾਤਾ ਸੀ।
ਠੀਕ ਹੈ ਜੀ।
ਤੇ ਇਹਨਾਂ ਦੇ ਦੱਸਣ ਮੁਤਾਬਕ ਵੀ ਜਦੋਂ ਘਰੇ ਆ ਗਿਆ, ਘਰੇ ਆ ਕੇ ਉਹਦੀ ਅੱਜ ਸਵੇਰੇ ਡੈਥ ਹੋਈ ਆ। ਤੇ ਮੈਂ ਸੰਬੰਧਿਤ SHO Balwinder ਜੀ ਨੇ ਇਹਨਾਂ ਨੂੰ ਪੁੱਛਿਆ ਬਈ ਕਿਸੇ ਪੁਲਿਸ ਅਧਿਕਾਰੀ ਨੇ ਇਸ ਬੱਚੇ ਨਾਲ ਕੋਈ ਮਾਰਕੁੱਟ ਤਾਂ ਨਹੀਂ ਕਰੀ? ਤਾਂ ਇਹਨਾਂ ਨੇ ਕਿਹਾ ਵੀ ਅਸੀਂ ਉਹਨੂੰ ਬਿਲਕੁਲ ਕਿਸੇ ਨੇ ਹੱਥ ਨਹੀਂ ਲਾਇਆ। ਅਗਰ ਮੈਂ ਸਾਹਮਣੇ SHO ਖੜਾ, ਅਗਰ ਕਿਸੇ ਪੁਲਿਸ ਮੁਲਾਜ਼ਮ ਨੇ ਕੋਈ ਧੱਕਾ ਕਰਿਆ ਹੈ ਤਾਂ ਉਹਦੇ ਖਿਲਾਫ ਵੀ ਸਖਤ ਕਾਰਵਾਈ ਕਰਾਂਗੇ।
ਜੀ, ਤੇ ਹੁਣ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕਹਿੰਦੇ ਕਿ ਬਾਰ-ਬਾਰ ਉਹਦਾ ਚਿੱਟੇ ਦਾ ਨਾਮ ਸਾਹਮਣੇ ਆ ਰਿਹਾ, ਸੰਜੇ ਵੇਚਦਾ ਸੀ।
ਦੇਖੋ, ਦੇਖੋ, ਚਿੱਟੇ ਦਾ ਇੱਕ ਵੱਖਰਾ ਮੈਟਰ ਆ, ਇਹ ਬੱਚੇ ਦੀ ਮੌਤ ਹੋਈ ਹੈ, ਪਹਿਲਾਂ ਤਾਂ ਆਪਾਂ ਇਹਦੀ ਜਾਂਚ ਕਰਨੀ
ਇਹ ਕਹਿੰਦੇ ਪੀਂਦਾ ਸੀਗਾ। ਨਹੀਂ, ਉਹ ਉਹੀ ਬੰਦੇ ਦੇ ਇਲਜ਼ਾਮ ਹੈ ਸੰਜੇ ਦੇ।
ਹਾਂ, ਸੰਜੇ ਕੌਣ ਹੈ ਜੀ?
ਜਿਹਨੇ ਕੁੱਟਮਾਰ
ਉਹਨੇ ਕੁੱਟਮਾਰ। ਮੈਂ ਪਹਿਲਾਂ ਕਹਦਾ ਅਗਰ ਕਿਸੇ ਨੇ ਬੱਚੇ ਨਾਲ ਕੁੱਟਮਾਰ ਕਰੀ ਹੈ, ਉਹਦੀਆਂ ਸੱਟਾਂ ਨਾਲ ਇਹਦੀ ਮੌਤ ਹੋਈ ਹੈ ਤਾਂ ਸਖਤ ਕਾਰਵਾਈ ਕਰਾਂਗੇ, ਚਾਹੇ ਕੋਈ ਹੋਵੇ, ਚਾਹੇ ਪੋਲੀਟੀਕਲ ਹੈ, ਚਾਹੇ ਕੋਈ ਪੁਲਿਸ ਮੁਲਾਜ਼ਮ ਹੈ, ਚਾਹੇ ਕੋਈ ਆਮ ਬੰਦਾ ਸਾਦਾ, ਪਰ ਕਿਸੇ ਦੇ ਪਰਿਵਾਰ ਦਾ ਜੀ ਗਿਆ ਨਾ, ਅਸੀਂ ਇਹਨਾਂ ਦੇ ਨਾਲ ਖੜੇ ਹਾਂ।
ਕਹਿੰਦੇ ਕਿ ਹਾਲੇ ਵੀ ਧਮਕੀਆਂ ਜਿਹੜੀਆਂ ਦੇ ਰਹੇ ਨੇ ਕਿ ਅਗਰ ਕੋਈ ਨਹੀਂ ਤੁਸੀਂ ਟਿਕ ਕੇ ਬੈਠੋਗੇ ਤਾਂ ਫਿਰ ਇਦਾਂ ਹੀ ਕਰਾਂਗੇ।
ਦੇਖੋ, ਅਗਰ ਕੋਈ ਧਮਕੀ ਆਉਂਦੀ ਹੈ, SHO ਮੌਕੇ ਤੇ ਖੜਾ, ਮੈਂ ਹਾਜ਼ਰ ਖੜਾ।
ਐਮਐਲਏ ਸਾਹਿਬ, ਇੱਕ ਚੀਜ਼ ਪੁੱਛਣਾ ਚਾਹੁੰਦੇ, ਜਿੱਦਾਂ ਇਹ ਲੋਕ ਕਹਿੰਦੇ ਪਏ ਨੇ ਕਿ ਚਿੱਟਾ ਵੇਚਦਾ ਵਾ, ਜਦੋਂ ਇਹ ਲੋਕਾਂ ਨੂੰ ਪਤਾ ਲੱਗ ਸਕਦਾ ਕਿ ਬੰਦੇ ਚਿੱਟਾ ਵੇਚਦਾ ਪਿਆ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ?
ਤਾਂ ਮੈਨੂੰ ਦੱਸੋ। ਕੌਣ ਚਿੱਟਾ ਵੇਚਦਾ ਜੀ?
ਜਿਹੜੇ ਆ ਬੰਦੇ ਕਹਿੰਦੇ ਨਾਮ ਲੈਂਦੇ ਪਏ ਨੇ ਸਰ।
ਜਿਹੜੇ ਕੁੱਟਮਾਰ ਕਰਿਆ, ਦਰਖਾਸਤ ਦੇ SHO ਹੁਣੇ ਬੈਠਾ, ਹੁਣੇ ਚੁਕਾ ਦੇਣਾ ਉਹਨੂੰ, ਲਿਆਓ ਜੀ ਚੱਕ ਕੇ।
ਪਹਿਲੀ ਦਰਜ ਹੈ ਉਹਨਾਂ ਦੀ।
ਦੇਖੋ, ਅਗਰ ਕੋਈ ਚਿੱਟੇ ਵਾਲੇ ਦੇ ਕਾਰਨ ਇਹ ਬੱਚੇ ਦੀ ਮੌਤ ਹੋਈ ਹੈ, ਉਹਨੂੰ ਰਾਉਂਡ ਅਪ ਕਰਕੇ ਲੈ ਕੇ ਉਹ ਸਖਤ ਕਾਰਵਾਈ ਕਰਾਂਗੇ।
ਬਿਲਕੁਲ ਸਰ।